ਅੱਜ ਅਠਾਈ ਅਗਸਤ ਹੈ ਮੇਰੇ ਵੀਰੋ, ਮੱਝਾਂ ਡੀਕ ਰਹੀਆਂ ਆਪਾਂ ਨੂੰ। ਸੁੱਕਾ ਚਾਰਾ, ਹਰਿਆ ਚਾਰਾ ਪਾ ਜਾਓ। ਹਰੀਕੇ ਪੱਤਣ, ਪਿੰਡ ਬੂ ਘੜਾਮ ਸਭਰਾ। ਵੇਖੋ ਬੌਲ ਦੀ ਭੁੱਖਾ ਤੇ ਆ ਬੱਜਾ ਵਾ। ਇਧਰ ਕੋਈ ਨਹੀਂ ਆਇਆ ਹਜੇ ਤੱਕ ਮੇਰੇ ਭਰਾਵੋ। ਵੱਧ ਤੋਂ ਵੱਧ ਸ਼ੇਅਰ ਕਰੋ ਪੰਜਾਬੀਓ, ਮੋਢੇ ਨਾਲ ਮੋਢਾ ਲਾ ਕੇ ਅੱਜ ਖਲੋ ਆਪਣੇ ਵੀਰਾਂ ਦੇ ਨਾਲ। ਆ ਵੇਖੋ ਬਾਹਰ ਬਹਿ ਗਏ ਟੈਂਟਾਂ 'ਚ ਆ ਕੇ, ਸਾਡੀਆਂ ਮਾਵਾਂ ਭੈਣਾਂ ਬਾਹਰ ਬਹਿ ਗਈਆਂ, ਮੱਝਾਂ ਡੀਕ ਰਹੀਆਂ ਭੁੱਖੀਆਂ ਤੇ ਆਪਾਂ ਨੂੰ। ਸੁੱਕਾ ਚਾਰਾ, ਹਰਿਆ ਚਾਰਾ ਪਾ ਜਾਓ। ਆ ਵੇਖੋ ਘਰ ਛੱਡ ਕੇ ਬਾਹਰ ਆਉਣਾ ਪਿਆ। ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ ਇਧਰ ਸਭਰਾ ਬੰਨ ਤੇ ਸੇਵਾ ਕਰਾ ਰਹੇ ਨੇ। ਇਧਰਲੀ ਸਾਈਡ ਸੇਵਾ ਲੈ ਕੇ ਪਹੁੰਚੀਏ। ਬਾਹੂਪੁਰ ਮੰਡੋ, ਮੁੰਡੇ ਪਿੰਡ ਸਾਈਡ ਸਭ ਚਲੇ ਗਏ ਨੇ ਵੀਰ। ਆ ਵੇਖੋ ਘਰ ਛੱਡ ਕੇ ਬਾਹਰ ਆਉਣਾ ਪਿਆ ਵਾ। ਅਠਾਈ ਅਗਸਤ ਆ ਅੱਜ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਭਰਾ, ਅੱਜ ਦੇ ਹਾਲਾਤ ਲੋਕਾਂ ਤੱਕ ਪਹੁੰਚਾਓ। ਆ ਵੇਖੋ ਤੂੜੀ ਗਲ ਗਈ ਸਭ, ਤੁਹਾਡੇ ਸਾਹਮਣੇ ਆ ਕੀ ਬਣਿਆ ਪਿਆ ਇੱਧਰ ਹਾਲਾਤ ਮੇਰੇ ਵੀਰੋ। ਨਹੀਂ ਪਹੁੰਚ ਸਕਦੇ, ਸ਼ੇਅਰ ਤੇ ਕਰ ਸਕਦੇ ਜੇ। ਜੇ ਤੁਸੀਂ ਨਹੀਂ ਪਹੁੰਚ ਸਕਦੇ, ਸ਼ੇਅਰ ਕਰ ਦਿਓ, ਇੰਨੀ ਬੜੀ ਸੇਵਾ ਤੁਹਾਡੀ ਮੇਰੇ ਭਰਾਵੋ। ਲੋਕਾਂ ਤੱਕ ਪਹੁੰਚਾਓ ਵੀਡੀਓ ਵੱਧ ਤੋਂ ਵੱਧ। ਆਹ ਪਿੰਡ ਬੂਹ ਦੇ ਨੌਜਵਾਨ ਨੇ, ਬੂਹ ਦੇ। ਬੂਹ ਉਹ ਪਿੰਡ ਆ ਜਿੱਥੇ ਦੋ ਹਜ਼ਾਰ ਤੇਈ ਚ ਬੰਨ ਟੁੱਟਾ ਸੀ, ਉਹਦੇ ਸਾਹਮਣੇ ਪਿੰਡ ਆ। ਵੀਰ ਨੌਜਵਾਨਾਂ ਨੇ ਗੁਹਾਰ ਲਾਈ ਆ ਕਿ ਲਾਗੇ ਲਾਗੇ ਪਿੰਡਾਂ ਵਾਲੇ ਅਲਰਟ ਰਹੋ ਸਾਰੇ ਜਣੇ, ਮਿੱਟੀ, ਟਰੈਕਟਰ ਟਰਾਲੀਆਂ ਰੈਡੀ ਰੱਖੋ, ਬੰਨ ਘਸ ਰਿਹਾ ਹੈ ਦੋ ਹਜ਼ਾਰ ਤੇਈ ਵਾਲਾ। ਆ ਵੇਖੋ ਪਾੜ ਪੈ ਗਏ ਨੇ ਦੋ ਹਜ਼ਾਰ ਤੇਈ ਵਾਲੇ ਬੰਨ ਦੇ ਵਿੱਚ। ਜਿਹੜੇ ਪੱਥਰ ਆ ਉਹ ਵੀ ਪਾਣੀ ਆਪਣੇ ਵੱਲ ਨੂੰ ਖਿੱਚ ਰਿਹਾ। ਬੜੇ ਬੜੇ ਪੱਥਰ ਜਿਹੜੇ ਜਾਲ ਪਾ ਕੇ ਲਾਏ ਸੀ ਬਾਬਾ ਸੁੱਖਾ ਸਿੰਘ ਜੀ ਹੋਣਾ ਸਰਹਾਲੀ ਸਾਹਿਬ ਵਾਲਿਆਂ ਨੇ ਸੇਵਾ ਕੀਤੀ ਸੀ, ਉਹ ਵੀ ਪਾਣੀ ਆਪਣੇ ਵੱਲ ਨੂੰ ਪੱਥਰ ਖਿੱਚ ਰਿਹਾ ਵਾ। ਵੱਧ ਤੋਂ ਵੱਧ ਮੇਰੇ ਭਰਾਵੋ ਸ਼ੇਅਰ ਕਰੋ, ਹਾਲਾਤ ਵਧਦੇ ਜਾ ਰਿਹਾ, ਅਲਰਟ ਰਹੀਏ, ਨਹੀਂ ਤਾਂ ਤੀਹ ਤੋਂ ਚਾਲੀ ਪਿੰਡ ਹੋਰ ਨੁਕਸਾਨ ਹੋ ਜਾਊਗਾ, ਜ਼ਮੀਨ ਖਰਾਬ ਹੋ ਜਾਊਗੀ ਲੋਕਾਂ ਦੀ, ਭਰਾਵਾਂ ਦੀ। ਸ਼ੇਅਰ ਕਰ ਦਿਓ ਮੇਰੇ ਭਰਾ।